ਵਿਦੇਸ਼ਾਂ ਦੇ ਵਿੱਚ ਜਾਣਾ ਹਰੇਕ ਪੰਜਾਬੀ ਦੀ ਪਹਿਲੀ ਪਸੰਦ ਹੋ ਚੁੱਕੀ ਹੈਗੀ ਆ। ਵਿਦੇਸ਼ ਵਿੱਚ ਜਾਣ ਲਈ ਡੋਂਕੀ ਲਗਾ ਕੇ, ਗਲਤ ਰਸਤੇ ਅਖਤਿਆਰ ਕਰਕੇ ਨੌਜਵਾਨ ਪੀੜ੍ਹੀ ਜਾਂਦੀ ਹੈ, ਲੇਕਿਨ ਕਈ ਵਾਰੀ ਉੱਥੇ ਵੱਡੇ ਹਾਦਸੇ ਹੋ ਜਾਂਦੇ ਕਿ ਜਿਹਦਾ ਨਤੀਜਾ ਉਹਨਾਂ ਨੌਜਵਾਨਾਂ ਨੂੰ ਵੀ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਭੁਗਤਣਾ ਪੈਂਦਾ ਗਾ। ਤੁਹਾਨੂੰ ਇੱਕ ਇਹੋ ਜਿਹੀ ਕਹਾਣੀਆਂ ਦੱਸਣ ਜਾ ਰਹੇ ਹਾਂ ਜੋ ਕਿ ਤੁਹਾਨੂੰ ਕੁਝ ਸਿੱਖਣ ਵਾਲੀ ਵੀ ਦੱਸਾਂਗੇ ਔਰ ਨਾਲ ਦੇ ਨਾਲ ਤੁਹਾਨੂੰ ਇਸ ਬਾਰੇ ਜਾਣਕਾਰੀ ਵੀ ਦਵਾਂਗੇ ਕਿ ਡੋਂਕੀ ਲਾ ਕੇ ਨਾ ਜਾਣਾ ਪਵੇ ਵਿਦੇਸ਼, ਕੁਝ ਇਸ ਤਰ੍ਹਾਂ ਹੀ ਕਰ ਲਓ ਪੰਜਾਬ ਦੇ ਵਿੱਚ ਤਾਂ ਕਿ ਮਾਵਾਂ ਦੇ ਜਵਾਨ ਪੁੱਤ ਉੱਥੇ ਜਾ ਕੇ ਗੁਆਚਣ ਨਾ। ਜੀ ਹਾਂ, 7 ਸਾਲ ਤੋਂ ਇੱਕ ਪੁੱਤ ਜਿਹੜਾ ਹੈਗਾ ਸੀ ਉਹ ਅਮਰੀਕਾ ਗਿਆ ਸੀ ਡੋਂਕੀ ਲਗਾ ਕੇ, ਲੇਕਿਨ ਅਜੇ ਤੱਕ ਉਹਦਾ ਨਾ ਕੋਈ ਪਤਾ ਚੱਲ ਸਕਿਆ ਹੈਗਾ ਆ, ਨਾ ਕੋਈ ਫੋਨ ਆ ਚੁੱਕਿਆ ਹੈਗਾ ਆ ਔਰ ਨਾ ਹੀ ਕੋਈ ਉਹਦੀ ਸੂਹ ਲੱਗਦੀ ਪਈ ਹੈਗੀ ਆ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈਗਾ ਆ। ਏਜੰਟ ਨਾਲ ਸੰਪਰਕ ਕੀਤਾ ਜਾਂਦਾ, ਲੇਕਿਨ ਏਜੰਟ ਵੀ ਸਿਰਫ ਪੱਲਾ ਹੀ ਝਾੜਦਾ ਆ ਨਜ਼ਰ ਆਉਂਦਾ ਪਿਆ ਹੈਗਾ। ਇਹ ਦੁਖਦਾਈ ਜਿਹੜੀ ਕਹਾਣੀ ਇੱਕ ਪਰਿਵਾਰ ਦੀ ਗੀ ਜੋ ਤੁਹਾਨੂੰ ਦੱਸਦੇ ਪਏ ਗੇ, ਉਹ ਪਰਿਵਾਰ ਦੀ ਗੱਲਾਂ ਵੀ ਸੁਣਾਵਾਂਗੇ। ਤਕਰੀਬਨ 30 ਤੋਂ 35 ਲੱਖ ਰੁਪਈਆ ਲਗਾ ਕੇ, ਡੋਂਕੀ ਲਾ ਕੇ ਵਿਦੇਸ਼ ਦੀ ਧਰਤੀ ਅਮਰੀਕਾ ਦੇ ਵਿੱਚ ਭੇਜਿਆ ਸੀ ਨੌਜਵਾਨ ਏਜੰਟ ਨੇ, ਲੇਕਿਨ ਉੱਥੇ ਜਾ ਕੇ ਮੁੰਡਾ ਗਿਆ ਗਵਾਚ ਕੇ 7 ਸਾਲਾਂ ਤੋਂ ਨਾ ਤਾਂ ਫੋਨ ਆਇਆ ਏ ਔਰ ਨਾ ਹੀ ਕੁਛ ਉਹਦਾ ਪਤਾ ਚੱਲਿਆ ਗਿਆ। ਹੁਣ ਪਰਿਵਾਰ ਨੇ ਮੀਡੀਆ ਦੇ ਸਾਹਮਣੇ ਆ ਕੇ ਦੁੱਖੜਾ ਦੱਸਿਆ ਹੈ ਤੇ ਸਰਕਾਰਾਂ ਨੂੰ ਆਖਿਆ ਕਿ ਸਾਡੇ ਮੁੰਡੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ। ਲੇਕਿਨ ਇੱਕ ਮਾਂ ਦਾ ਦਰਦ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਆ, ਇੱਕ ਭੈਣ ਦਾ ਦਰਦ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ, ਜੋ ਕਿ ਰੱਖੜੀ ਬੰਨ੍ਹਣ ਦੇ ਲਈ 7 ਸਾਲ ਤੋਂ ਇੰਤਜ਼ਾਰ ਕਰਦੀ ਪਈ ਆਪਣੇ ਭਰਾ ਦਾ। ਲੇਕਿਨ ਕਿਤੇ ਨਾ ਕਿਤੇ ਇਹ ਕਹਾਣੀ ਜਿਹੜੀ ਹੈਗੀ ਆ, ਇਹ ਹਾਦਸਾ ਜਿਹੜਾ ਹੈਗਾ ਆ, ਬਹੁਤ ਸਾਰੇ ਲੋਕਾਂ ਨਾਲ ਬੀਤਦਾ ਪਿਆ ਹੈਗਾ ਕਿ ਤੁਸੀਂ ਵੀ ਸਤਰਕ ਰਹੋ। ਅਗਰ ਬਾਹਰ ਜਾਣ ਦਾ ਤੁਹਾਡਾ ਵੀ ਸ਼ੌਂਕ ਹੈਗਾ ਹੈ ਤੇ ਸਹੀ ਰਸਤੇ ਜਾਓ, ਨਾ ਕਿ ਡੋਂਕੀ ਲਗਾ ਕੇ ਮੁੜ ਕੇ ਤੁਹਾਨੂੰ ਵੀ ਹੋਣਾ ਪਵੇ ਉੱਥੇ ਖੱਜਲ ਖਰਾਬ।
ਬਾਹਰ ਅਮਰੀਕਾ ਲਈ ਭੇਜਿਆ ਸੀ। ਤਾਂ ਮੁਕੇਰੀਆਂ ਦਾ ਏਜੰਟ ਸੀ ਸੁਖਦੇਵ ਸਿੰਘ ਸੁੱਖੀ, ਪਿੰਡ ਮਹਿੰਦੀਪੁਰ, ਜੋ ਕਿ ਚਾਰ ਪੰਜ ਮੁੰਡਿਆਂ ਦਾ ਗਰੁੱਪ ਸੀ। 2 ਕੁ ਮਹੀਨੇ ਦਿੱਲੀ ਰਹਿਣ ਤੋਂ ਬਾਅਦ ਇਹ ਮੁੜ ਕੇ ਸੱਤਵੇਂ ਮਹੀਨੇ ਦੇ ਕੁਝ ਤਰੀਕ ਨੂੰ ਇਹ ਬਾਹਰ ਨੂੰ ਰਵਾਨਾ ਹੋਏ ਹੈ। ਉੱਥੇ ਰਾਹ 'ਚ ਪਹੁੰਚ ਕੇ ਇਹਨਾਂ ਦਾ ਫੋਨ ਆਇਆ ਇੱਕ ਵਾਰੀ ਵੀ ਅਸੀਂ ਬਹਿ ਗਏ ਹਾਂ ਡੈਡੀ, ਤੇ ਥੋੜ੍ਹੇ ਚਿਰ ਨੂੰ ਪਹੁੰਚ ਜਾਵਾਂਗੇ। ਤੇ ਉਸ ਤੋਂ ਬਾਅਦ ਉਹਨਾਂ ਦਾ ਦੁਬਾਰਾ ਫੋਨ ਨਹੀਂ ਆਇਆ। ਇਹ ਵੀ आगे से अलर्ट रहो, कहीं को ऐसे ना अनलीगल ना जाओ, ਲੀਗਲ ਇੱਕ ਨੰਬਰ 'ਤੇ ਜਾਓ, ਤੇ ਨਹੀਂ ਜਾਣ ਹੁੰਦਾ ਇੱਧਰ ਆਪਣੇ ਦੇਸ਼ 'ਚ ਬੜਾ ਕੰਮ ਹੈ।
सरकार से क्या मांग?
सरकार से मांग है हमारे बच्चे को ढूंढे ढूंढे, पता करें। सेंटर सरकार से भी, पंजाब सरकार से भी बेनती है कि हमारे बच्चा तलाश करें।
ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗਾ, ਅਜੇ ਤੱਕ ਕੋਈ ਗੱਲਬਾਤ ਨਹੀਂ, ਕੋਈ ਕੁਛ ਨਹੀਂ।
ਕੁਛ ਪਤਾ ਨਹੀਂ ਲੱਗਾ।
तो फ़ोन भी आया है उसका कोई कभी?
ਫੋਨ ਨਹੀਂ ਆਇਆ ਉਹਦਾ, 7-8 ਸਾਲ ਹੋ ਗਏ ਆ।
ਪਿੱਛੇ ਫੋਨ ਕਰਦਾ ਸੀ, ਕਹਿੰਦਾ ਮੈਂ 40 ਮਿੰਟ ਦਾ ਰਸਤਾ ਰਹਿ ਗਿਆ, ਮੈਂ ਉੱਥੇ ਪਹੁੰਚ ਕੇ ਕਰਾਂਗਾ। ਉਸ ਤੋਂ ਬਾਅਦ ਫੋਨ ਨਹੀਂ ਆਇਆ ਉਹਦਾ। ਬਸ ਬੇਨਤੀ ਇਹੀ ਹੈ ਕਿ ਜਲਦੀ ਤੋਂ ਜਲਦੀ।